ਭਾਗਾਂ ਵਾਲੀ ਗੱਲ ਹੈ, ਤੁਸੀਂ ਸਾਰੇ ਅੱਜ ਇੱਥੇ ਆਏ ਹੋ। ਮੈਂ ਤੁਹਾਡਾ ਸਾਰਿਆਂ ਦਾ welcome ਵੀ ਕਰਦਾ ਹਾਂ ਤੇ ਤੁਹਾਡਾ ਸਾਰਿਆਂ ਦਾ ਸਪੋਰਟ ਵੀ ਮੰਗਦਾ, ਕਿਉਂਕਿ ਸ਼ੁਰੂ ਤੋਂ ਹੀ ਮੈਂ ਪੰਜਾਬ ਤੋਂ ਹੀ ਹਾਂ। ਵੈਸੇ ਮੇਰੀ ਸਾਰੀ ਜਿਹੜੀ ਅਪਬ੍ਰਿੰਗਿੰਗ ਹੈ, ਪੰਜਾਬ ਦੀ ਹੈ। ਸਟੱਡੀਜ਼ ਵਗੈਰਾ ਮੈਂ ਆਪਣੀ ਪੰਜਾਬ ਤੋਂ ਹੀ ਕੀਤੀ ਹੈ ਤੇ ਸ਼ੁਰੂ ਤੋਂ ਹੀ ਅਸੀਂ ਸੁਣਦੇ ਆ ਰਹੇ ਸੀ ਕਿ ਜਲੰਧਰ ਦੇ ਵਿੱਚ ਮੀਡੀਆ ਦਾ ਬਹੁਤ ਬੜਾ ਅਹਿਮ ਰੋਲ ਰਹਿੰਦਾ ਹੈ, ਭਾਵੇਂ ਉਹ ਡਿਵੈਲਪਮੈਂਟ ਦੇ ਪ੍ਰੋਜੈਕਟਸ ਹੈ ਜਾਂ ਲੋਕਾਂ ਦੀ ਗ੍ਰੀਵੈਂਸ ਰਿਡਰੈਸਲ ਹੈ, ਉਹ ਬੜੀ ਪੋਜ਼ਿਟਿਵ ਢੰਗ ਨਾਲ ਮੀਡੀਆ ਕਵਰ ਕਰਦੀ ਹੈ। ਸੋ ਮੈਂ ਇੱਕ ਤਾਂ ਸਭ ਤੋਂ ਪਹਿਲਾਂ ਤੁਹਾਡਾ ਸਹਿਯੋਗ ਮੰਗਾਂਗਾ, ਜਿੰਨਾ ਵੀ ਮੇਰਾ ਇੱਥੇ ਟੈਨਿਓਰ ਹੋਣਾ ਹੈ, ਕਿਉਂਕਿ ਤੁਹਾਡੇ ਸਹਿਯੋਗ ਤੋਂ ਬਿਨਾਂ ਇਹ ਪੋਸੀਬਲ ਨਹੀਂ ਹੋਣਾ ਜੋ ਅਸੀਂ ਸੋਚਾਂਗੇ, ਜੋ ਅਸੀਂ ਟੀਚੇ ਨਿਰਧਾਰਤ ਕਰਾਂਗੇ ਲੋਕਾਂ ਦੀ ਸੇਵਾ ਲਈ। ਸਭ ਤੋਂ ਪਹਿਲਾਂ ਤਾਂ ਤੁਹਾਨੂੰ ਪਤਾ ਹੈ ਕਿ ਮਾਨਯੋਗ ਚੋਣ ਕਮਿਸ਼ਨ ਵੱਲੋਂ ਜਿਹੜੇ ਇਲੈਕਸ਼ਨਸ ਡਿਕਲੇਅਰ ਹੋਏ ਨੇ, ਐਮਸੀਸੀ ਲੱਗਿਆ ਹੈ ਪੂਰੇ ਜ਼ਿਲ੍ਹੇ ਦੇ ਵਿੱਚ। ਮੇਰੀ ਕੋਸ਼ਿਸ਼ ਇਹੀ ਰਹਿਣੀ ਹੈ ਕਿ ਜੋ ਮਾਨਯੋਗ ਇਲੈਕਸ਼ਨ ਕਮਿਸ਼ਨ ਦੀ ਹਦਾਇਤ ਹੈ, ਉਹਨਾਂ ਨੂੰ ਅਸੀਂ ਚੰਗੀ ਤਰ੍ਹਾਂ ਉਸ ਦੀ ਪਾਲਣਾ ਕਰਵਾਈਏ। ਐਮਸੀਸੀ 16 ਆਪਣੇ ਮਾਰਚ ਤੋਂ ਜਦੋਂ ਇਹ ਲਾਗੂ ਹੋਇਆ ਸੀ ਪੂਰੇ ਇੰਡੀਆ ਦੇ ਵਿੱਚ, ਮੇਰੀ ਕੋਸ਼ਿਸ਼ ਰਹੂਗੀ, ਮੈਨੂੰ ਲੱਗਦਾ ਹੈ ਕਿ ਕਾਫੀ ਸਾਡੀ ਜਿਹੜੀ ਟੀਮ ਹੈ, ਉਸ ਨੂੰ ਅਪਲਾਈ ਕਰਨ ਲਈ ਉਹਨਾਂ ਨੇ ਕਾਫੀ ਮਿਹਨਤ ਕੀਤੀ ਹੋਣੀ ਹੈ। ਸਾਡੇ ਚੋਣ ਸੈੱਲ ਦੀ ਹੁਣ ਮੈਂ ਮੀਟਿੰਗ ਵੀ ਲੈਣੀ ਹੈ ਥੋੜ੍ਹੀ ਦੇਰ ਦੇ ਵਿੱਚ, ਬਟ ਜੇ ਵੀ ਕੋਈ ਕਮੀ ਪੇਸ਼ੀ ਕੋਈ ਰਹਿ ਗਈ ਹੈ ਜਾਂ ਤੁਸੀਂ ਜੋ ਸਾਡੇ ਧਿਆਨ 'ਚ ਲੈ ਕੇ ਆਓਗੇ, ਉਸ ਨੂੰ ਅਸੀਂ ਚੰਗੀ ਤਰ੍ਹਾਂ ਜਿਹੜਾ ਹੈ ਪਾਲਣਾ ਕਰਵਾਉਣ 'ਚ ਅਸੀਂ ਰਵਾਂਗੇ। ਸੈਕੰਡਲੀ, ਮੇਰੀ ਹਮੇਸ਼ਾ ਸੇ ਇਹੀ ਕੋਸ਼ਿਸ਼ ਰਹੀ ਹੈ, ਇਹੀ ਆਦਤ ਰਹੀ ਹੈ ਕਿ ਲੋਕਾਂ ਦੇ ਵਿੱਚ ਜਾ ਕੇ ਉਹਨਾਂ ਦੇ ਕੋਈ ਮਸਲੇ ਹੈ। ਜਲੰਧਰ ਬਹੁਤ ਵੱਡਾ ਸ਼ਹਿਰ ਹੈ, ਐਜ਼ ਅ ਸ਼ਹਿਰ ਬਹੁਤ ਵੱਡਾ ਹੈ, ਸੋ ਕਾਫੀ ਮੈਨੂੰ ਲੱਗਦਾ ਹੈ ਕਿ ਇਸ਼ੂਜ਼ ਵੀ ਕਾਫੀ ਲੋਕਾਂ ਦੇ ਹੁੰਦੇ ਹੋਣਗੇ and I am very sure ਕਿ ਜੋ ਮੇਰੀ ਟੀਮ ਹੈ, already they are doing very well here. DC ਸਾਹਿਬ ਜੋ ਗਏ ਨੇ, ਉਹਨਾਂ ਨੇ ਵੀ ਕਾਫੀ ਮਿਹਨਤ ਕੀਤੀ ਹੋਣੀ ਹੈ ਇੱਥੇ। ਬਟ ਕੋਈ ਵੀ ਇਸ ਤਰ੍ਹਾਂ ਦੇ ਇਸ਼ੂਜ਼ ਨੇ ਜਿਹੜੇ ਲੋਕਾਂ ਦੇ ਨਾਲ ਜੁੜੇ ਹੋਏ ਨੇ ਐਂਡ ਜਿਹੜੇ ਅਸੀਂ ਐਮਸੀਸੀ ਦੇ ਦੌਰਾਨ ਉਹਨਾਂ ਦੀ ਜੋ ਵੀ ਹੈਲਪ ਕਰ ਸਕਦੇ ਹਾਂ, ਉਹਦੀ ਗ੍ਰੀਵੈਂਸ ਰਿਡਰੈਸਲ ਕਰ ਸਕਦੇ ਹਾਂ, ਅਸੀਂ ਨਿਯਮਾਂ ਦੀ ਪਾਲਣਾ ਕਰਦੇ ਹੋਏ ਉਹਨਾਂ ਦੀ ਜਿਹੜੇ ਇਸ਼ੂਜ਼ ਨੂੰ ਦੂਰ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੇ। ਸਾਡਾ ਤੁਹਾਨੂੰ ਪਤਾ ਹੈ ਕਿ ਪ੍ਰੋਕਿਉਰਮੈਂਟ ਦਾ ਸੀਜ਼ਨ ਜਿਹੜਾ ਛੇਤੀ ਆਉਣ ਵਾਲਾ ਹੈ, ਹੁਣੇ ਹੀ ਪ੍ਰੋਕਿਉਰਮੈਂਟ ਅਪ੍ਰੈਲ ਦੇ ਮਹੀਨੇ 'ਚੋਂ ਸਟਾਰਟ ਹੋ ਜਾਣੀ ਹੈ। ਤਾਂ ਸੈਕਿੰਡ ਸਾਡਾ ਜਿਹੜਾ ਉਹਦੇ ਵਿੱਚ ਫੋਕਸ ਰਹਿਣਾ ਕਿ ਸਾਡਾ ਪ੍ਰੋਕਿਉਰਮੈਂਟ ਹੈ ਡਿਊਰਿੰਗ ਇਲੈਕਸ਼ਨਸ, ਕਿਉਂਕਿ ਸਾਡੀ ਕਾਫੀ ਮਸ਼ੀਨਰੀ ਜਿਹੜੀ ਹੈ, ਕਾਫੀ ਸਾਡੇ ਜਿਹੜੇ ਆਫੀਸ਼ੀਅਲਸ ਹੈ, ਇਲੈਕਸ਼ਨਸ 'ਚ ਬਿਜ਼ੀ ਹੋਣਗੇ। We will try our best ਕਿ ਪ੍ਰੋਕਿਉਰਮੈਂਟ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਸਾਡੇ ਕਿਸਾਨਾਂ ਨੂੰ ਕੋਈ ਵੀ ਕਮੀ ਪੇਸ਼ੀ ਨਾ ਹੋਵੇ ਐਂਡ ਬੜੇ ਸੁਚੱਜੇ ਢੰਗ ਨਾਲ ਸਾਡੀ ਜਿਹੜੀ ਪ੍ਰੋਕਿਉਰਮੈਂਟ ਹੈ, ਉਹ ਚੰਗੀ ਤਰ੍ਹਾਂ ਹੋ ਜਾਵੇ। Again, Jalandhar is known for its industry. ਜਿੰਨੀ ਵੀ ਇੱਥੇ ਇੰਡਸਟਰੀ ਹੈ, ਸਪੋਰਟਸ ਇੰਡਸਟਰੀ ਹੈ, ਉਸ ਨੂੰ ਮੈਂ ਤੁਹਾਨੂੰ ਵੈਸੇ ਹੀ ਦੱਸ ਰਿਹਾ ਕਿ ਮੈਂ ਆਪ ਵੀ ਸਪੋਰਟਸ ਪਰਸਨ ਹੀ ਹਾਂ। ਮੇਰਾ ਕਾਫੀ ਇੰਟਰਸਟ ਰਹਿੰਦਾ, ਜਿੱਥੇ ਵੀ ਮੈਂ ਰਿਹਾ, ਮੈਂ ਕੋਸ਼ਿਸ਼ ਕੀਤੀ ਹੈ ਕਿ ਸਪੋਰਟਸ ਨੂੰ ਜਿਹੜਾ ਡਿਵੈਲਪ ਕਰਨ ਲਈ। ਪਹਿਲਾਂ ਮੈਂ ਫਾਜ਼ਿਲਕਾ ਐਂਡ ਗੁਰਦਾਸਪੁਰ ਜਿਵੇਂ ਸੀ, ਸਾਡੇ ਥੋੜ੍ਹੇ ਪਿਛੜੇ ਇਲਾਕੇ ਸੀਗੇ, ਉੱਥੇ ਵੀ ਮੈਂ ਬੜੀ ਕੋਸ਼ਿਸ਼ ਕੀਤੀ ਕਿ ਸਪੋਰਟਸ ਨੂੰ ਪ੍ਰਫੁੱਲਿਤ ਕੀਤਾ ਜਾਵੇ। ਤੇ ਇਹ ਤਾਂ ਬੜਾ ਮੇਰੇ ਲਈ ਇੱਕ ਭਾਗਾਂ ਵਾਲਾ ਇੱਕ ਮੌਕਾ ਹੈਗਾ ਕਿ ਹੁਣ ਮੈਂ ਸਪੋਰਟਸ ਕੈਪੀਟਲ ਆਫ ਪੰਜਾਬ 'ਚ ਹੀ ਆ ਗਿਆ ਤੇ ਉੱਥੇ ਵੀ ਮੈਂ ਕਾਫੀ ਕੋਸ਼ਿਸ਼ ਕਰਾਂਗਾ ਸਪੋਰਟਸ ਐਂਡ ਬਾਕੀ ਇੰਡਸਟਰੀਜ਼, ਜਿੱਥੇ ਤੱਕ ਮੇਰਾ ਵੱਸ ਹੋਣਾ ਹੈਗਾ, ਮੈਂ ਕੋਸ਼ਿਸ਼ ਕਰਕੇ ਇਹਨਾਂ ਨੂੰ ਵੀ ਇਹਨਾਂ ਵੱਲ ਜ਼ੋਰ ਦੇਣ ਦੀ ਕੋਸ਼ਿਸ਼ ਕਰਾਂਗਾ।
ਐਂਡ ਅਸੀਂ ਸੁਣਦੇ ਹੁੰਦੇ ਸੀ ਲਾਸਟ ਈਅਰ ਜਲੰਧਰ ਦੇ ਵਿੱਚ ਕਾਫੀ ਫਲੱਡਸ ਦੇ ਵਿੱਚ ਵੀ ਕਾਫੀ ਨੁਕਸਾਨ ਹੋਇਆ ਸੀ ਆਪਣੇ ਜ਼ਿਲ੍ਹੇ ਨੂੰ। ਉਹ ਵੀ ਅਸੀਂ ਹੁਣੇ ਤੋਂ ਹੀ ਤਿਆਰੀ ਸ਼ੁਰੂ ਕਰਾਂਗੇ, ਕਿਉਂਕਿ ਜੂਨ ਤੱਕ ਤੁਹਾਨੂੰ ਸਾਰਿਆਂ ਨੂੰ ਪਤਾ ਇਲੈਕਸ਼ਨ ਹੈ। ਜੂਨ ਤੋਂ ਬਾਅਦ ਸਮਾਂ ਬਹੁਤ ਘੱਟ ਰਹਿ ਜਾਣਾ ਹੈ ਉਹਦੀ ਤਿਆਰੀ ਕਰਨ ਦਾ। ਉਹਦੇ ਲਈ ਵੀ ਮੈਂ ਹੁਣ ਆਪਣੀ ਟੀਮ ਨਾਲ ਮੀਟਿੰਗ ਕੀਤੀ ਸੀ। ਉਹਦੇ ਵਿੱਚ ਵੀ ਜੋ ਵੀ ਕੋਈ ਅਸੀਂ ਤਿਆਰੀ ਪਹਿਲਾਂ ਕਰ ਸਕਦੇ ਹਾਂ, ਕੋਈ ਕਮੀ ਪੇਸ਼ੀ ਹੋ ਸਕਦੀ ਹੈ, ਉਸ ਨੂੰ ਦੂਰ ਕਰਨ ਦੀ ਕੋਸ਼ਿਸ਼ ਕਰਾਂਗੇ, ਤਾਂ ਕਿ ਜਦੋਂ ਮੌਨਸੂਨ ਦੇ ਟਾਈਮ ਇਸ ਤਰ੍ਹਾਂ ਦੀ ਕੋਈ ਪ੍ਰੋਬਲਮ ਆਉਂਦੀ ਹੈ, ਜਿੰਨੀ ਕੁ ਅਸੀਂ ਉਹਦੀ ਪ੍ਰੀਪੇਅਰਡਨੈਸ ਕਰ ਸਕੀਏ, ਅਸੀਂ ਪੂਰੀ ਉਹਦੇ ਵਿੱਚ ਮਿਹਨਤ ਕਰਾਂਗੇ। ਇਸ ਤੋਂ ਇਲਾਵਾ ਵੀ ਮੇਰੀ ਟੀਮ ਨੇ, ਹੁਣੇ ਮੈਂ ਇਹਨਾਂ ਨੂੰ ਮਿਲ ਕੇ ਆਇਆ, ਇਹਨਾਂ ਨੇ ਮੇਰੇ ਧਿਆਨ ਦੇ ਵਿੱਚ ਕਾਫੀ ਜਿਹੜੇ ਛੋਟੇ ਛੋਟੇ ਇਸ਼ੂਜ਼ ਹੈ ਜਿਹਦੇ ਵਿੱਚ ਮੇਰੇ ਧਿਆਨ ਦੇਣ ਦੀ ਲੋੜ ਹੈ, ਇਹਨਾਂ ਨੇ ਮੈਨੂੰ ਦੱਸਿਆ। ਜਿਵੇਂ ਜਿਵੇਂ ਅਸੀਂ ਇਹਨੂੰ ਟੈਕਲ ਕਰਨਾ ਹੈਗਾ, ਸਾਰੀ ਆਪਣੀ ਟੀਮ ਨੂੰ ਬੁਲਾ ਕੇ, ਸੰਬੰਧਿਤ ਮਹਿਕਮੇ ਦੇ ਅਫਸਰਾਂ ਨੂੰ ਬੁਲਾ ਕੇ, ਉਹ ਵੀ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਕਿ ਇੱਕ ਇੱਕ ਕਰਕੇ ਉਹਨਾਂ ਇਸ਼ੂਜ਼ ਨੂੰ ਦੇਖੀਏ। ਐਂਡ ਜਿਵੇਂ ਮੈਂ ਤੁਹਾਨੂੰ ਪਹਿਲਾਂ ਕਿਹਾ ਹੈਗਾ ਕਿ ਤੁਹਾਡਾ ਸਹਿਯੋਗ ਬੜਾ ਜ਼ਰੂਰੀ ਰਹਿਣਾ ਹੈ, ਤੇ ਤੁਹਾਡੇ ਸਹਿਯੋਗ ਨਾਲ ਤੁਸੀਂ ਵੀ, I will be accessible to you. ਕੋਈ ਵੀ ਤੁਹਾਨੂੰ ਪ੍ਰੋਬਲਮ ਆਉਂਦੀ ਹੈ, ਕੋਈ ਵੀ ਤੁਹਾਨੂੰ ਇਸ਼ੂ ਰੇਜ਼ ਕਰਨੇ ਆ, ਕੋਈ ਤੁਹਾਨੂੰ ਸ਼ਹਿਰ ਦੇ ਨਾਲ ਰਿਲੇਟਡ ਇਸ਼ੂ ਰੇਜ਼ ਕਰਨੇ, ਮੈਨੂੰ ਜ਼ਰੂਰ ਮੇਰੇ ਧਿਆਨ 'ਚ ਲੈ ਕੇ ਆਉਣਾ। ਆਪਾਂ ਪੋਜ਼ਿਟਿਵਲੀ, ਟੁਗੇਦਰ, ਕੰਸਟਰਕਟਿਵਲੀ ਉਸ ਨੂੰ ਜਿਹੜਾ ਅੱਗੇ ਲੈ ਕੇ ਜਾਵਾਂਗੇ, ਤਾਂ ਕਿ ਲੋਕਾਂ ਨੂੰ ਵੱਧ ਤੋਂ ਵੱਧ ਜਿਹੜੀ ਹੈ ਸਹੂਲੀਅਤ ਮਿਲ ਸਕੇ। ਇਹੀ ਮੇਰੇ ਵੱਲੋਂ ਸੀ। ਜੇ ਤੁਹਾਡੇ ਵੱਲੋਂ ਕੋਈ ਹੈ ਤਾਂ ਕੁਐਰੀ ਦੱਸ ਦਿਓ।
ਇਲੈਕਸ਼ਨ ਨੂੰ ਕਿਵੇਂ ਤੁਸੀਂ ਮਤਲਬ, ਕਿਉਂਕਿ ਹੁਣ ਕੁਝ ਹੀ ਸਮਾਂ ਰਹਿ ਗਿਆ ਇਲੈਕਸ਼ਨ ਨੂੰ, ਕੰਡਕਟ ਕਿਵੇਂ ਤੁਸੀਂ ਮਤਲਬ ਸਾਰਾ ਉਹ ਮੈਨੇਜ ਕਿਵੇਂ ਕਰ ਰਹੇ ਹੋ? ਕੋਈ ਪਲਾਨ ਤੁਸੀਂ ਹੁਣ?
ਬਿਲਕੁਲ, ਇਮੀਡੀਏਟਲੀ ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਸਭ ਤੋਂ ਪਹਿਲਾਂ ਤਾਂ ਐਮਸੀਸੀ ਇੰਪਲੀਮੈਂਟੇਸ਼ਨ ਬੜੀ ਜ਼ਰੂਰੀ ਹੈ ਪੂਰੇ ਚੋਣ ਪ੍ਰਕਿਰਿਆ ਨੂੰ ਫੇਅਰ ਐਂਡ ਟਰਾਂਸਪੇਰੈਂਟ ਢੰਗ ਨਾਲ ਚਲਾਉਣ ਲਈ। ਤਾਂ ਫਸਟ ਐਂਡ ਫੋਰਮੋਸਟ ਅਸੀਂ ਅੱਜ ਜਿਹੜੀ ਮੀਟਿੰਗ ਕਰਨੀ ਹੈ ਆਪਣੇ ਸਾਰੇ ਕੰਸਰਨਡ ਆਫੀਸਰਸ ਨਾਲ, ਅਸੀਂ ਇਹੀ ਕੋਸ਼ਿਸ਼ ਕਰਾਂਗੇ ਕਿ ਐਮਸੀਸੀ ਨੂੰ ਬਹੁਤ ਸੁਚੱਜੇ ਢੰਗ ਨਾਲ ਆਪਾਂ ਇੰਪਲੀਮੈਂਟ ਕਰਵਾਈਏ। ਉਸ ਤੋਂ ਬਾਅਦ ਮੈਨ ਮੈਨੇਜਮੈਂਟ ਜਿਹੜੀ ਹੈ ਕਿ ਕਿਹੜੇ ਆਫੀਸਰ, ਕਿਹੜੇ ਨੋਡਲ ਆਫੀਸਰ ਕਿੱਥੇ ਕਿੱਥੇ ਲੱਗਣੇ ਆ, ਉਹਨਾਂ ਦੀ ਕੀ ਕੀ ਡਿਊਟੀ ਹੈ, ਉਹ ਆਪਣੀ ਡਿਊਟੀਆਂ ਤੋਂ ਜਾਣੂ ਨੇ, ਉਹਨਾਂ ਦੀ ਟ੍ਰੇਨਿੰਗ ਪ੍ਰੋਪਰ ਢੰਗ ਨਾਲ ਹੋ ਗਈ ਹੈ, ਉਹ ਬੜਾ ਜ਼ਰੂਰੀ ਹੈ। ਸੋ ਸੈਕਿੰਡ ਮੇਰਾ ਮੈਨ ਮੈਨੇਜਮੈਂਟ, ਸਾਰੇ ਮੇਰੇ ਆਫੀਸਰਸ ਆਪਣੀ ਆਪਣੀ ਡਿਊਟੀ ਤੋਂ ਜਾਣੂ ਨੇ, ਉਹਨਾਂ ਦੀ ਡਿਊਟੀਆਂ ਲੱਗ ਚੁੱਕੀਆਂ, ਉਹਨਾਂ ਨੂੰ ਪਤਾ ਹੈ, ਉਸ ਨੂੰ ਅਸੀਂ ਚੰਗੀ ਤਰ੍ਹਾਂ ਢੰਗ ਨਾਲ ਦੇਖਾਂਗੇ। ਪੋਲਿੰਗ ਡੇ ਵਾਲੇ ਦਿਨ ਸਾਡੇ ਜਿਹੜੇ ਪੋਲਿੰਗ ਬੂਥਸ ਹੈ, ਕੀ ਉਹ ਇਲੈਕਸ਼ਨ ਲਈ ਚੰਗੀ ਤਰ੍ਹਾਂ ਤਿਆਰ ਹੈ? I am sure, ਕਿਉਂਕਿ ਸਾਰੀ ਰਿਪੋਰਟਸ ਵਗੈਰਾ ਆਲਰੇਡੀ ਜਾ ਚੁੱਕੀ ਹੈ, ਪਰ ਫਿਰ ਵੀ ਮੈਂ ਕੋਸ਼ਿਸ਼ ਕਰਾਂਗਾ ਕਿ ਲੋਕਾਂ ਦੀ ਰਾਏ ਲੈ ਕੇ ਉੱਥੇ ਕੀ ਕੋਈ ਕਮੀ ਪੇਸ਼ੀ ਹੈ, ਕੋਈ ਰੂਟ ਪਲਾਨ 'ਚ ਕੋਈ ਕਮੀ ਪੇਸ਼ੀ ਹੈ, ਬੇਸਿਕ ਜਿਹੜੀ ਆਪਾਂ ਐਮਿਨਿਟੀਜ਼ ਕਹਿੰਦੇ ਹਾਂ, ਕੀ ਉਹ ਸਾਰੇ ਬੂਥਾਂ 'ਚ ਹੈ, ਉਸ ਨੂੰ ਆਪਾਂ ਕਰਾਂਗੇ। ਸਵੀਪ ਅਵੇਅਰਨੈਸ, ਲੋਕੀ ਉਸ ਦਿਨ ਪੋਲ ਪਾਉਣ ਜਾਣ, ਕਿਉਂਕਿ ਜੂਨ ਦਾ ਟਾਈਮ ਹੋਣਾ, 4 ਜੂਨ ਨੂੰ ਆਪਣੀ ਕਾਊਂਟਿੰਗ ਹੈ, 1 ਜੂਨ ਨੂੰ ਪੋਲਿੰਗ ਹੈ, ਤੇ ਲੋਕਾਂ ਨੂੰ ਅਵੇਅਰ ਕਰਨਾ, ਉਹਨਾਂ ਨੂੰ ਮੋਟੀਵੇਟ ਕਰਨਾ ਕਿ ਆਪਣੀ ਵੋਟ ਦਾ ਇਸਤੇਮਾਲ ਕਰਨ। ਸੋ ਸਵੀਪ ਐਕਟੀਵਿਟੀਜ਼ ਤੇ ਸਾਡਾ ਸਪੈਸ਼ਲੀ ਜਿਹੜੇ ਯੰਗ ਵੋਟਰਸ ਨੇ, ਪਹਿਲੀ ਵਾਰ ਵੋਟ ਦੇਣਗੇ, ਜਾਂ ਸਾਡੇ ਬਜ਼ੁਰਗ ਵੋਟਰਸ ਨੇ, ਉਹਨਾਂ ਨੂੰ ਉੱਥੇ ਤੱਕ ਲੈ ਕੇ ਆਉਣਾ, ਉਹਨਾਂ ਦੀ ਫੈਸਿਲਿਟੇਸ਼ਨ ਕਰਵਾਉਣਾ, ਇਹ ਬੜੀ ਇੰਪੋਰਟੈਂਟ ਸਾਡਾ ਇੱਕ ਰਹਿਣਾ ਹੈਗਾ ਟੀਚਾ, ਕਿਸ ਤਰ੍ਹਾਂ ਕਰਨਾ। ਐਂਡ ਸਾਡੇ ਜਿਹੜੇ ਸਟਰੋਂਗ ਰੂਮਸ ਹੈ, ਲਾਅ ਐਂਡ ਆਰਡਰ ਹੈ, ਲੋਕਾਂ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਭੈ ਨਾ ਹੋਵੇ, ਕਿਸੇ ਵੀ ਤਰ੍ਹਾਂ ਦਾ ਉਹਨਾਂ ਦੇ ਦਬਾਅ ਜਾਂ ਪ੍ਰੈਸ਼ਰ ਨਾ ਹੋਵੇ, ਉਸ ਚੀਜ਼ ਨੂੰ ਦੇਖਣਾ, ਵਲਨਰੇਬਿਲਟੀ ਚੈੱਕ ਕਰਨਾ, ਸਾਡੇ ਸਟਰੋਂਗ ਰੂਮਸ ਚੰਗੀ ਤਰ੍ਹਾਂ ਸਿਕਿਉਰ ਹੈ ਕਿ ਨਹੀਂ, ਇਹ ਸਾਰੀ ਚੀਜ਼ਾਂ ਅਸੀਂ ਇਸ ਨੂੰ ਚੈੱਕ ਕਰਾਂਗੇ। And I am sure with the support of all of you and my officers, ਜਿੰਨੇ ਵੀ ਉਹਨਾਂ ਦੀ ਡਿਊਟੀ ਲੱਗੀ ਹੋਈ ਹੈ, we'll have a very smooth, fair and transparent election.
ਅੱਛਾ, ਇੱਕ ਪਹਿਲਾਂ ਕਾਫੀ ਜਦੋਂ ਬਾਈ ਇਲੈਕਸ਼ਨ ਹੋਏ, ਉਦੋਂ VOTING percentage ਬਹੁਤ ਘੱਟ ਰਹੀ। ਪਹਿਲਾਂ ਵੀ ਕਾਫੀ ਘੱਟ ਰਹੀ ਹੈਗੀ ਹੈ ਜਦੋਂ ਵੀ ਇਲੈਕਸ਼ਨ ਹੋਏ। ਹੁਣ ਤੁਸੀਂ ਕੀ ਮਤਲਬ ਕਰੋਗੇ ਕਿ VOTING ਜਿਹੜੀ ਪਰਸੈਂਟੇਜ ਹੈਗੀ ਹੈ ਉਹ ਵਧਾਇਆ ਜਾਵੇ? ਜਿਵੇਂ ਵਿਸ਼ੇਸ਼ ਰੰਗਰ ਹੋਣਾਂ ਨੇ ਕਿਹਾ ਸੀਗਾ ਕਿ ਇਹ ਚੀਜ਼ਾਂ ਅਸੀਂ ਕਰਾਂਗੇ, ਬਟ ਤੁਹਾਡਾ ਕੀ ਹੈਗਾ ਹੈ? ਤੁਸੀਂ ਮਤਲਬ ਕਿਸ ਤਰੀਕੇ ਦੇ ਨਾਲ ਉਸ ਨੂੰ ਪਰਸੈਂਟੇਜ ਨੂੰ ਵਧਾਉਣ ਦੀ ਕੋਸ਼ਿਸ਼ ਕਰੋਗੇ?
ਮੈਂ ਆਪਣੀ ਟੀਮ ਨੂੰ ਇੱਕ ਟੀਚਾ ਦਿੱਤਾ ਕਿ ਪਿਛਲੇ ਤਿੰਨ ਜਿਹੜੇ ਚੋਣ ਹੋਏ ਹੈ, ਉਹਦੇ ਵਿੱਚ ਜਿੰਨੇ ਵੀ ਸਾਡੇ ਬੂਥ ਸੀਗੇ ਜਿੱਥੇ VOTING percentage ਘੱਟ ਰਹੀ ਹੈ, ਕੋਈ ਨਾ ਕੋਈ ਕਾਰਨ ਰਿਹਾ ਹੋਣਾ ਹੈਗਾ ਉੱਥੇ, ਕੋਈ ਨਾ ਕੋਈ ਉਹਨਾਂ ਦੇ ਇਸ਼ੂਜ਼ ਰਹੇ ਹੋਣੇ ਹੈਗੇ। ਪਹਿਲਾਂ ਤਾਂ ਅਸੀਂ ਉਸ ਨੂੰ ਸੌਰਟ ਕਰਾਂਗੇ ਕਿ ਕਿਹੜੇ ਕਿਹੜੇ ਸਾਡੇ ਬੂਥ ਸੀਗੇ ਜਿੱਥੇ 50% ਤੋਂ ਘੱਟ ਸਾਡੀ VOTING ਰਹੀ ਹੈ। ਉਹਨਾਂ ਕਾਰਨਾਂ ਨੂੰ ਅਸੀਂ ਅਸੈਸ ਕਰਾਂਗੇ ਕਿ ਬਈ ਕੀ ਕਾਰਨ ਸੀਗੇ ਐਂਡ ਉਹਨਾਂ ਕਾਰਨਾਂ ਨੂੰ ਅਸੀਂ ਫਿਰ ਦੂਰ ਕਰਨ ਦੀ ਕੋਸ਼ਿਸ਼ ਕਰਾਂਗੇ। ਗੁੱਡ ਥਿੰਗ is ਕਿ ਸਾਡੇ ਕੋਲ ਹਜੇ ਟਾਈਮ ਹੈ, ਮਤਲਬ 1 ਜੂਨ ਨੂੰ ਜੇ ਪੋਲਿੰਗ ਹੋਣੀ ਹੈ, ਸਾਡੇ ਕੋਲ ਲਗਭਗ 2, ਹਾਂ, 2 ਮਹੀਨੇ ਹੈ।
Maybe one month.
ਸੋ ਸਾਡੀ ਕੋਸ਼ਿਸ਼ ਇਹੀ ਰਹੂਗੀ ਕਿ ਉਹਨਾਂ ਲੋਕਾਂ ਨੂੰ ਜੋ ਰੈਗੂਲਰਲੀ ਵੋਟ ਨਹੀਂ ਕਰਦੇ, 50% ਤੋਂ ਘੱਟ ਜੇ ਤਿੰਨ ਚੋਣਾਂ 'ਚ ਨਹੀਂ ਹੋ ਰਹੀ, it means ਕਿ ਕੋਈ ਕਾਰਨ ਹੈ, ਉਹ ਰੈਗੂਲਰਲੀ ਵੋਟ ਕਰਨ ਨਹੀਂ ਜਾਂਦੇ, ਉਹਨਾਂ ਨੂੰ ਮੋਟੀਵੇਟ ਕਰਨਾ। ਜੋ ਫਸਟ ਟਾਈਮ ਵੋਟਰਸ ਹਨ ਸਾਡੇ, ਜਿਨ੍ਹਾਂ ਨੇ ਪਹਿਲੀ ਵਾਰ, ਜੋ ਪਿਛਲੇ ਸਾਲ ਹੀ ਵੋਟਰ ਬਣੇ ਹੈ, ਉਹਨਾਂ ਨੂੰ ਮੋਟੀਵੇਟ ਕਰਨਾ। ਇੱਥੇ ਐਜੂਕੇਸ਼ਨਲ ਇੰਸਟੀਟਿਊਸ਼ਨਸ ਬਹੁਤ ਜ਼ਿਆਦਾ, ਅਸੀਂ ਕੋਸ਼ਿਸ਼ ਕਰਾਂਗੇ ਉੱਥੇ ਤੱਕ ਉਹਨਾਂ ਨੂੰ ਰੀਚ ਆਊਟ ਕਰੀਏ, ਉਹਨਾਂ ਨੂੰ ਮੋਟੀਵੇਟ ਕਰੀਏ ਕਿ ਆਪਣੀ ਵੋਟ ਦਾ ਇਸਤੇਮਾਲ ਕਿਸ ਤਰ੍ਹਾਂ ਕਰਨਾ। ਐਂਡ then ਸਾਡੇ ਜਿਹੜੇ PWD voters ਹਨ, ਦਿਵਿਆਂਗ ਵੋਟਰਸ ਨੇ, ਸਾਡੇ 85 ਪਲੱਸ ਵੋਟਰਸ ਨੇ, ਉਹਨਾਂ ਲਈ ਸਰਕਾਰ ਇਸ ਵਾਰੀ ਇਲੈਕਸ਼ਨ ਕਮਿਸ਼ਨ ਵੱਲੋਂ ਵੀ ਜਿਹੜੀ ਹੈ ਉਹਨਾਂ ਨੇ ਇੱਕ ਦਿੱਤੀ ਹੈ ਜੀ, ਫੈਸਿਲਿਟੇਸ਼ਨ ਦਿੱਤੀ ਹੈ, ਵੋਟਰ ਫੈਸਿਲਿਟੇਸ਼ਨ, ਆਪਣੀ ਪੋਸਟਲ ਬੈਲਟ ਰਾਹੀਂ ਉਹ ਵੋਟ ਪਾ ਸਕਦੇ ਨੇ। ਅਸੀਂ ਕੋਸ਼ਿਸ਼ ਕਰਾਂਗੇ ਉਹਨਾਂ ਤੱਕ ਪਹੁੰਚਣ ਦੀ, ਉਹਨਾਂ ਨੂੰ ਵੋਟ ਪਾਉਣ ਦੀ। ਐਂਡ ਆਮ 100% ਸ਼ੋਰ, ਮਤਲਬ ਜੋ ਐਫਰਟਸ ਆਲਰੇਡੀ ਹੋ ਚੁੱਕੇ ਨੇ ਇਸ ਜ਼ਿਲ੍ਹੇ ਦੇ ਵਿੱਚ ਤੇ ਜਿਹੜੇ ਹੁਣ ਅਸੀਂ ਅਗਲੇ 2 ਮਹੀਨੇ 'ਚ ਕਰਾਂਗੇ, I am ਸ਼ੋਰ ਕਿ ਸਾਡੀ VOTING percentage ਜ਼ਰੂਰ ਜਿਹੜੀ ਵਧੇਗੀ।
ਤੁਹਾਡਾ ਕੀ ਮਤਲਬ ਹੈਗਾ ਕਿ ਕਿੰਨੇ ਤੱਕ ਤੁਸੀਂ ਵਧਾ ਸਕਦੇ ਹੋ ਟੋਟਲ?
ਮੈਂ ਦੇਖੋ, ਜਿਹੜਾ ਇਲੈਕਸ਼ਨ ਕਮਿਸ਼ਨ ਦਾ ਟੀਚਾ ਹੈ ਉਹ 70% ਤੋਂ ਪਾਰ ਟੀਚਾ ਹੈ। ਅਸੀਂ 70 ਤੋਂ ਕਹੀਂ ਉੱਤੇ ਆਪਣਾ ਟੀਚਾ ਰੱਖਾਂਗੇ ਤਾਂ ਕਿ ਐਟਲੀਸਟ ਸਾਡੇ ਇਲੈਕਸ਼ਨ ਕਮਿਸ਼ਨ ਦਾ ਟੀਚਾ ਪੂਰਾ ਹੋਵੇ and we'll try to be the best in the state.
ਠੀਕ ਹੈ, thank
ਪ੍ਰਸ਼ਾਸਨ ਦੇ ਵੱਲੋਂ ਜਦੋਂ ਅਵੇਅਰਨੈਸ ਕੀਤੀ ਜਾਂਦੀ ਹੈ ਤੇ ਨੁੱਕੜ ਨਾਟਕ ਵੀ ਕਰਵਾਏ ਜਾਂਦੇ ਆ, ਕਿ ਇਸ ਵਾਰ ਵੀ ਪ੍ਰਸ਼ਾਸਨ ਦੇ ਵੱਲੋਂ ਅਵੇਅਰਨੈਸ ਲਈ ਕੋਈ ਨੁੱਕੜ ਨਾਟਕ ਵਗੈਰਾ ਦਾ ਇੰਤਜ਼ਾਮ ਹੈਗਾ?
ਮੈਂ ਤੁਹਾਨੂੰ ਇਹ ਅਸ਼ੋਰ ਕਰਦਾ ਕਿ ਨਾ ਸਿਰਫ ਨੁੱਕੜ ਨਾਟਕ ਬਲਕਿ ਹਰ ਉਹ ਚੀਜ਼ ਜਿਹਦੇ ਨਾਲ ਸਾਡੇ ਜਿਹੜੇ ਵੋਟਰਸ ਹੈ VOTING booth ਤੱਕ ਆਉਣ ਲਈ ਪ੍ਰੇਰਿਤ ਹੋਣ, ਉਹ ਵੋਟ ਪਾਉਣ ਲਈ ਉਹਨਾਂ ਨੂੰ ਮੋਟੀਵੇਸ਼ਨ ਮਿਲੇ। ਤੁਹਾਡੇ ਵੀ ਸੁਜੈਸ਼ਨ ਲਵਾਂਗਾ। ਮੈਂ ਬਾਰ-ਬਾਰ ਕਹਿ ਰਿਹਾ ਕਿ ਤੁਹਾਡਾ ਬੜਾ ਇੰਪੋਰਟੈਂਟ ਰੋਲ ਹੈ ਇਸ ਚੀਜ਼ 'ਚ ਕਿ ਲੋਕਾਂ ਨੂੰ ਕਿਵੇਂ ਆਪਾਂ ਵੋਟਿੰਗ ਬੂਥ ਤੱਕ ਲੈ ਕੇ ਆਉਣਾ ਹੈ। ਕਿਸੇ ਨੂੰ ਵੀ ਪਾਉਣ, ਬਟ ਵੋਟ ਆਪਣੀ ਜ਼ਰੂਰ ਪਾਉਣ। ਸੋ ਇਹ ਟੀਚਾ ਲੈ ਕੇ, ਤੁਹਾਡੇ ਸੁਜੈਸ਼ਨਸ ਲੈ ਕੇ, ਮੇਰੀ ਟੀਮ ਦੇ ਸੁਜੈਸ਼ਨਸ ਲੈ ਕੇ ਅਸੀਂ ਜ਼ਰੂਰ ਕੋਸ਼ਿਸ਼ ਕਰਾਂਗੇ। ਨੁੱਕੜ ਨਾਟਕਾਂ ਰਾਹੀਂ ਕੋਈ ਅਸੀਂ ਇਵੈਂਟ ਕਰਾਵਾਂਗੇ, ਕੋਈ ਯੂਥ ਅਸੀਂ ਫੈਸਟੀਵਲ ਕਰਵਾ ਸਕੀਏ, ਬਹੁਤ ਸੀ ਜਿਹੜੀ ਚੀਜ਼ਾਂ ਨੂੰ ਲੈ ਕੇ ਅਸੀਂ ਕੋਸ਼ਿਸ਼ ਕਰਾਂਗੇ ਕਿ ਉਹਨਾਂ ਨੂੰ ਉੱਥੇ ਤੱਕ ਪਹੁੰਚਾਈਏ।
ਕਿਸਾਨਾਂ ਦੇ ਕਾਫੀ ਮੁੱਦੇ ਹੈਗੇ ਨੇ, ਜਿਵੇਂ ਫਸਲ ਨੂੰ ਲੈ ਕੇ ਕਈ ਵਾਰੀ ਜਿਹੜਾ ਹੈਗਾ ਕਿਸਾਨ ਪ੍ਰੋਟੈਸਟ ਵੀ ਕਰਦੇ ਨੇ। ਕਿਵੇਂ ਸੌਰਟ ਆਊਟ ਕਰੋਗੇ? ਕਿਉਂਕਿ ਲਗਾਤਾਰ, ਕਿਉਂਕਿ ਇਲੈਕਸ਼ਨ ਦੇ ਦਿਨ ਨੇ, ਇਸ ਦਿਨਾਂ ਦੇ ਵਿੱਚ ਵੀ ਕਾਫੀ ਜ਼ਿਆਦਾ ਪ੍ਰੋਟੈਸਟ ਵੱਧ ਜਾਂਦੇ ਨੇ ਕਿਸਾਨਾਂ ਦੇ।
ਮੈਂ ਬਿਲਕੁਲ ਮੰਨਦਾ, ਤਾਂ ਹੀ ਮੈਂ ਕਹਿ ਰਿਹਾ ਸੀ ਕਿ ਪ੍ਰੋਕਿਉਰਮੈਂਟ ਜਿਹੜਾ ਇੱਕ ਇਮੀਡੀਏਟ ਸਾਡੇ ਸਾਹਮਣੇ ਇਸ਼ੂ ਹੈ, ਜਿਸ ਨੂੰ ਅਸੀਂ ਕੋਸ਼ਿਸ਼ ਕਰਾਂਗੇ ਕਿ ਇਮੀਡੀਏਟਲੀ ਤਾਂ ਜਿਹੜਾ ਕਿਸਾਨਾਂ ਨੂੰ ਹਰ ਤਰ੍ਹਾਂ ਦੀ ਫੈਸਿਲਿਟੇਸ਼ਨ ਹੋਵੇ, ਜਦੋਂ ਮੰਡੀ 'ਚ ਆਪਣੀ ਫਸਲ ਜਿੰਸ ਲੈ ਕੇ ਆਉਂਦਾ ਹੈ ਤੇ ਉਹਨਾਂ ਨੂੰ ਉੱਥੇ ਕੋਈ ਦਿੱਕਤ ਨਾ ਆਵੇ। ਇਸ ਤੋਂ ਇਲਾਵਾ I am pretty sure ਕਿ ਹਰ ਜ਼ਿਲ੍ਹੇ ਦੇ, ਹਰ ਏਰੀਆ ਦੇ ਆਪਣੇ ਕੁਛ ਨਾ ਕੁਛ ਕਿਸਾਨੀ ਨਾਲ ਰਿਲੇਟਡ ਇਸ਼ੂਜ਼ ਹੁੰਦੇ ਆ। ਮੈਂ ਤੁਹਾਡੇ ਰਾਹੀਂ ਸਗੋਂ ਕਿਸਾਨਾਂ ਨੂੰ ਆਪਣੀ ਇੱਕ ਅਪੀਲ ਕਰ ਰਿਹਾ, ਇੱਕ ਮੈਸੇਜ ਦੇ ਰਿਹਾ ਕਿ I will be accessible to them. ਜਦੋਂ ਵੀ ਉਹਨਾਂ ਨੂੰ ਲੱਗਦਾ ਹੈਗਾ ਕਿ ਬਈ ਅਸੀਂ ਡੀਸੀ ਸਾਹਿਬ ਦੇ ਨਾਲ ਕੋਈ ਗੱਲ ਕਰਕੇ ਆਪਣੇ ਇਸ਼ੂ ਸੁਲਝਾਉਣਾ ਚਾਹੁੰਦੇ ਨੇ, I will be every time accessible to them. ਮੇਰੇ ਕੋਲ ਆਉਣ, ਮੈਂ ਉਹਨਾਂ ਕੋਲ ਰੀਚ ਆਊਟ ਕਰਾਂਗਾ। ਜੇ ਵੀ ਕੋਈ ਉਹਨਾਂ ਦੇ ਇਸ਼ੂਜ਼ ਹੋਣਗੇ, ਅਸੀਂ ਰਲ ਮਿਲ ਕੇ ਬੈਠ ਕੇ ਉਹਨਾਂ ਦੀ ਗੱਲ ਜਿਹੜੀ ਹੈ, ਜਿਹੜੇ ਯੋਗ ਅਦਾਰਿਆਂ ਕੋਲ ਪਹੁੰਚਾ ਕੇ ਤੇ ਉੱਥੇ ਅਸੀਂ ਉਹਨਾਂ ਦੇ ਸਾਰੇ ਜਿਹੜੇ ਇਸ਼ੂਜ਼ ਹੈ ਟੇਕ ਅਪ ਕਰਕੇ, ਜੋ ਮੋਸਟਲੀ ਇਸ਼ੂਜ਼ ਹੱਲ ਹੋ ਸਕਦੇ ਆ ਆਪਣੇ ਲੈਵਲ ਤੇ, ਅਸੀਂ ਆਪਣੇ ਲੈਵਲ ਤੇ ਹੱਲ ਕਰਾਵਾਂਗੇ। ਜੇ ਕੋਈ ਗੱਲ ਉਹਨਾਂ ਦੀ ਅਗਾਂਹ ਪਹੁੰਚਾਉਣੀ ਹੈ ਤੇ ਅਗਾਂਹ ਉਹਨਾਂ ਦੀ ਗੱਲ ਪਹੁੰਚਾ ਕੇ ਅਸੀਂ ਜ਼ਰੂਰ ਉਹਨਾਂ ਦੀ ਹੱਲ ਕਰਾਂਗੇ।
ਠੀਕ ਹੈ, thank you sir.
Thank you, thank you.